ਭੈਣ, ਮੈਂ ਇੱਕ ਤੁਹਾਡੀ ਵੀਡੀਓ ਦੇਖੀ ਹੈਗੀ, ਜੋ ਮੈਂ ਤੁਹਾਡੇ ਕੋਲ ਪਹੁੰਚਿਆ ਵੀਡੀਓ ਦੇਖ ਕੇ, ਤੇ ਬਾਈ ਦੇ ਹਾਲਾਤ ਇੰਨੇ ਮੰਦੇ ਮਿਲ ਕੇ ਵੀਡੀਓ 'ਚ ਦਿਖਾਏ ਗਏ ਆ। ਤੇ ਭੈਣੇ, ਕੀ ਗੱਲ ਬਣੀ ਹੈਗੀ?
ਆ ਬਾਈ, ਕਣਕ ਵੱਢਣ ਗਏ ਸੀਗੇ, ਪਹਿਲੇ ਦਿਨ ਹੀ ਕਣਕ ਵੱਢਣ ਗਏ ਸੀ। ਪਤਾ ਨਹੀਂ ਤਾਂ ਕਿਸੇ ਨੇ ਸੱਟ ਮਾਰੀ ਨਸ਼ੇ ਵਾਲਿਆਂ ਨੇ ਕਿ ਪਤਾ ਨਹੀਂ ਐਕਸੀਡੈਂਟ ਹੋ ਗਿਆ, ਸਾਨੂੰ ਕੋਈ ਪਤਾ ਨਹੀਂ ਲੱਗਿਆ ਜੀ। ਤਾਂ ਬਾਈ ਮੈਂ ਮੁਕਤਸਰ ਲੈ ਗਈ ਚੱਕ ਕੇ ਇਹਨੂੰ, ਮੁਕਤਸਰੋਂ ਬਠਿੰਡੇ ਲੈ ਗਈ। ਬਠਿੰਡੇ ਵਾਲਿਆਂ ਨੇ ਚੰਡੀਗੜ੍ਹ ਭੇਜਤਾ। ਚੰਡੀਗੜ੍ਹ ਵਾਲਿਆਂ ਨੇ ਜੀ ਤਿੰਨ ਆਪਰੇਸ਼ਨ ਕਰਤੇ ਇਹਦੇ ਦਿਮਾਗ ਦੇ, ਦਿਮਾਗ ਤੇ ਸੱਟ ਵੱਜੀ ਵੀ ਆ ਇੱਥੇ। ਹੱਡੀ ਕੱਢ ਕੇ ਪੇਟ 'ਚ ਰੱਖਤੀ, ਹੱਡੀ ਵੀ ਖਰਾਬ ਹੋ ਗਈ। ਅੱਠ ਲੱਖ ਰੁਪਈਆ ਲਾਤਾ ਇਸ ਤੇ ਮੈਂ। ਹੁਣ ਮੇਰੇ ਕੋਲ ਇਲਾਜ ਵਾਸਤੇ ਨਾ ਤਾਂ ਕੋਈ ਪੈਸਾ, ਨਾ ਬੱਚਿਆਂ ਵਾਸਤੇ ਰਾਸ਼ਨ, ਬਹੁਤ ਹੱਥ ਜ਼ਿਆਦਾ ਤੰਗ ਹੋ ਗਿਆ। ਜਿਹੜਾ ਕੋਈ ਮੋਟਰਸਾਈਕਲ ਕੁਛ ਵੀ ਚੀਜ਼ ਸੀ, ਮੈਂ ਸਾਰੀ ਵੇਚ ਕੇ ਇਹਦੇ ਤੇ ਲਾਤੀ। ਹੁਣ ਜੀ ਇਹ ਇਲਾਜ ਵੱਲੋਂ ਪਿਆ ਹੋਵੇ। ਰੋਂਦੀਆਂ ਬਹੁਤ, ਕਹਿੰਦੀਆਂ ਮੰਮੀ ਸਾਡਾ ਡੈਡੀ ਕਦੋਂ ਉੱਠੂਗਾ, ਸਾਡਾ ਪਾਪਾ ਕਦੋਂ ਉੱਠੂਗਾ। ਮੈਨੂੰ ਵੀ ਰਵਾਉਂਦੀਆਂ ਆਥਣ ਤੜਕੇ। ਵਿਚਾਰੀਆਂ ਦੇ ਨਾ ਘਰੇ ਰਾਸ਼ਨ ਆ ਖਾਣ ਵਾਸਤੇ, ਇਹਨਾਂ ਦੇ ਨਾ ਕੋਈ ਪੈਸਾ। ਦੁੱਧ ਪੀਂਦੀਆਂ ਹੀ ਨਿੱਪਲਾਂ ਨਾਲ ਪੀਂਦੀਆਂ ਦੋਨੇ ਦੁੱਧ। ਆ ਵੱਡੀ ਪੜ੍ਹੀ ਜਾਂਦੀ ਆ, ਨਾ ਇਹਦੇ ਪੜ੍ਹਾਉਣ ਲਈ ਖਰਚਾ ਕੋਈ। ਵਿਚਾਰਾ ਆਪ ਹੀ ਜਦੋਂ ਮੰਜੇ ਤੇ ਪੈ ਗਿਆ, ਕੌਣ ਸਾਨੂੰ ਕਮਾ ਕੇ ਖਵਾਵੇ? ਮੇਰੀ ਵਾਹ ਮੁੱਕ ਗਈ, ਹੁਣ ਕੋਈ ਵਾਹ ਨਹੀਂ। ਹੱਥ ਬੰਨ੍ਹ ਕੇ ਬੇਨਤੀ ਆਈ, ਮੇਰਾ ਜ਼ਰੂਰ ਸਹਾਰਾ ਲਾਓ, ਇਹਦਾ ਇਲਾਜ ਕਰਾਉਣਾ ਜੀ, ਇਹ ਇਲਾਜ ਵੱਲੋਂ ਪਏ ਆਈ। ਹੱਥ ਬੰਨ੍ਹ ਕੇ ਬੇਨਤੀ ਹੈ।
ਸਾਧ ਸੰਗਤ ਜੀ, ਆਪ ਦੁੱਖਾਂ ਭਰੀ ਕਹਾਣੀ ਭੈਣ ਕੋਲ ਸੁਣੀ ਹੈਗੀ। ਮੇਰਾ ਪਿੰਡ KOTBHAI Nanak ਤੇਰਾ ਤੇਰਾ ਸੋਸਾਇਟੀ ਦੇ ਵੱਲੋਂ ਪਹੁੰਚਿਆ ਹੈਗਾ ਸੇਵਾ ਲੈ ਕੇ ਭੈਣ ਦੇ ਘਰ। ਇਹ ਦੁਖੀ ਵੀਰ ਜੋ ਮਿਲ ਕੇ ਮੰਜੇ ਤੇ ਪਿਆ ਹੈਗਾ, ਇਹ ਬੋਲ ਵੀ ਨਹੀਂ ਸਕਦਾ, ਹੁਣ ਚਾਰ ਮਹੀਨੇ ਹੋ ਗਏ। ਆਹ ਨਿੱਕੇ ਨਿੱਕੇ ਬੱਚੇ ਇਹਨਾਂ ਦੇ, ਤਿੰਨ ਗੁੱਡੀਆਂ ਗੁੱਡੀਆਂ ਹੀ ਆ, ਆਹ ਜਿਹੜੇ ਤੁਹਾਡੇ ਸਾਹਮਣੇ ਦੇਖ ਰਹੀਆਂ ਹੈਗੀਆਂ। ਆਹ ਨਿੱਕੇ ਬੱਚੀਆਂ ਤਾਂ ਦੁੱਧ ਸੀਸੀ ਨਾਲ ਪੀਂਦੀਆਂ ਹੈਗੀਆਂ। ਇਹ ਭੈਣ ਪੜ੍ਹਦੀ ਹੈਗੀ। ਘਰ ਦੇ ਹਾਲਾਤ ਬਹੁਤ ਮੰਦੇ ਹੋ ਚੁੱਕੇ, ਘਰ ਦੇ ਵਿੱਚ ਰਾਸ਼ਨ ਵੀ ਹੈ ਨਹੀਂ, ਵੀਡੀਓ 'ਚ ਦੱਸਿਆ ਗਿਆ ਸੀਗਾ। ਅਤੇ ਜੋ ਸਾਡੀ ਸੋਸਾਇਟੀ ਤੋਂ ਸਰਿਆ ਪਈ, ਉਹ ਅਸੀਂ ਇਹਨਾਂ ਦੇ ਘਰੇ ਲੈ ਕੇ ਪਹੁੰਚਿਆ ਹੋਇਆ ਹੈਗਾ। ਅਤੇ ਇਹਨਾਂ ਦਾ ਪਿੰਡ ਸੁਖਨਾ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅਤੇ ਇਹਨਾਂ ਦਾ ਵੀਡੀਓ ਦੇ ਵਿੱਚ ਮੈਂ ਨੰਬਰ ਦੇਣ ਜਾ ਰਿਹਾ ਗਾ। ਅਤੇ ਪੁੱਤ, ਆਪਣੇ ਤੁਹਾਡਾ ਫੋਨ ਨੰਬਰ ਬੋਲਿਓ, ਕਿੰਨਾ ਨੰਬਰ ਹੈ?
ਸਤਾਨਵੇਂ ਸੱਤ ਸਤਾਨਵੇਂ ਉਣਾਹਠ ਤਿੰਨ ਪੈਂਹਠ ਜੀ।
ਇੱਕ ਵਾਰੀ ਭੈਣੇ ਫਿਰ ਉਹ ਨਹੀਂ ਨੰਬਰ।
ਸਤਾਨਵੇਂ ਸੱਤ ਸਤਾਨਵੇਂ ਉਣਾਹਠ ਤਿੰਨ ਪੈਂਹਠ ਜੀ।
ਵੀਡੀਓ ਵਿੱਚ ਨੰਬਰ ਭਰਾਵੋ ਦੇ ਦਿੱਤਾ ਹੈਗਾ ਤੇ ਹੱਥ ਜੋੜ ਕੇ ਬੇਨਤੀ ਹੈ ਪੰਜਾਬੀ ਵੀਰਾਂ ਨੂੰ, ਜੋ ਵੀਰ ਵੀਡੀਓ ਦੇਖਦਾ ਹੈਗਾ, ਇਸ ਵੀਡੀਓ ਨੂੰ ਮਿਲ ਕੇ ਇਗਨੋਰ ਨਾ ਕਰਿਓ। ਇਸ ਵੀਡੀਓ ਵਿੱਚ ਦੇਖਦੇ ਹੋਏ ਇਹਨਾਂ ਦੇ ਪਰਿਵਾਰ ਨੂੰ ਜਿੰਨੀ ਹੋ ਸਕਦਾ ਹੈ ਥੋੜ੍ਹੀ ਜਿਹੀ ਥੋੜ੍ਹੀ ਮਦਦ ਕਰੀਏ ਤੇ ਬਹੁਤ ਦੁਖੀ ਪਰਿਵਾਰ ਹੈ। ਆਹ ਵੀਰ ਦੀ ਮੈਂ ਫੋਟੋ ਫੇਰ ਦਿਖਾਉਣਾ ਹੈਗਾ ਤੇ ਇਹ ਬਾਈ ਬੋਲ ਵੀ ਨਹੀਂ ਰਿਹਾ, ਇਹ ਕੋਈ ਗੱਲ ਸੁਣ ਵੀ ਨਹੀਂ ਰਿਹਾ ਹੈਗਾ, ਕਿਉਂਕਿ ਜੋ ਇਰਾਦਾ ਸੀਗਾ ਵੀ ਮੈਂ ਵੀਰ ਨਾਲ ਦੋ ਗੱਲਾਂ ਕਰਾ ਕੇ, ਪਰ ਵੀਰ ਮੁੜ ਕੇ ਬੋਲ ਨਹੀਂ ਰਿਹਾ ਹੈਗਾ, ਸੁਣ ਨਹੀਂ ਰਿਹਾ ਹੈਗਾ ਤੇ ਭੈਣਾਂ ਰੋ ਰਹੀਆਂ ਗੀਆਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਦੂਜੀ ਵਾਰ ਫੇਰ ਵੀਰਾਂ ਨੂੰ ਬੇਨਤੀ ਕਰਦਾ ਵੀ ਇਸ ਵੀਰ ਨੂੰ ਆਪਾਂ ਇਹਦਾ ਇਲਾਜ ਕਰਾ ਕੇ ਇਹਨੂੰ ਵੀਰ ਨੂੰ ਖੜ੍ਹਾ ਕਰੀਏ ਤੇ ਇਹ ਆਪਣੇ ਬੱਚਿਆਂ ਨੂੰ ਮਤਲਬ ਕਿ ਆਪਣੀ ਕਮਾਈ ਕਰਕੇ ਤੇ ਬੱਚਿਆਂ ਨੂੰ ਪਾਲ ਸਕੇ।